ਵਿੱਚ ਜਿਹੜੇ ਲੋਕ ਹੈ, ਅੱਜ ਰੂਰਲ ਦੇ ਵਿੱਚ ਵੀ ਹੈ, ਸ਼੍ਰੀ ਨਰਿੰਦਰ ਮੋਦੀ ਜੀ ਦੀ ਸੋਚ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਆ। ਸੋ ਇੱਕ ਚੰਗਾ ਸਾਈਨ ਹੈ ਕਿ ਮੈਂ ਸਮਝਦਾ ਕਿ ਅੱਜ ਜ਼ਰੂਰਤ ਹੈ, ਪੰਜਾਬ ਨੂੰ ਜ਼ਰੂਰਤ ਹੈ, ਸਾਡੇ ਜਲੰਧਰ ਨੂੰ ਜ਼ਰੂਰਤ ਹੈ ਕਿ ਅਸੀਂ ਉਸ ਪਾਰਟੀ ਦੇ ਨਾਲ ਜੁੜੀਏ ਜਿਸ ਪਾਰਟੀ ਨੇ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਕਰਾਉਣੀ ਹੈ, ਸਾਡੇ ਸ਼ਹਿਰ ਨੂੰ ਅੱਗੇ ਲੈ ਕੇ ਜਾਣਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਥੋਂ ਜਿਹੜਾ ਨੈਸ਼ਨਲ ਐਕਸਪ੍ਰੈਸ ਹਾਈਵੇ ਨਿਕਲ ਰਿਹਾ, ਖਾਸ ਕਰਕੇ ਇਹਨਾਂ ਏਰੀਆ ਦੇ ਵਿੱਚੋਂ, ਸ਼ਾਹਕੋਟ ਵਾਲੇ ਸਾਈਡ ਦੇ ਵਿੱਚੋਂ ਨਿਕਲ ਰਿਹਾ, ਜਿਹਦੇ ਕਰਕੇ ਕਿਸਾਨਾਂ ਨੂੰ ਜਿਹੜੇ ਵੱਡੇ ਮੁਆਵਜ਼ੇ ਆ ਅੱਜ ਸਰਕਾਰ ਵੱਲੋਂ ਜਿਹੜੇ ਦਿੱਤੇ ਗਏ ਆ। ਸੋ ਮੈਂ ਸਮਝਦਾ ਕਿ ਉਹਨਾਂ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਹੈ ਔਰ ਨਵੇਂ ਕਾਰੋਬਾਰ ਦੇ ਜਿਹੜੇ ਮੌਕੇ ਆ, ਅੱਜ ਲੋਕ ਜਿਹੜੇ ਆ ਉਹ ਤਲਾਸ਼ ਰਹੇ ਆ, ਤਾਂ ਕਿ ਇਹਨਾਂ ਜਦੋਂ ਜਦੋਂ ਵੀ ਨੈਸ਼ਨਲ ਹਾਈਵੇ ਬਣਦੇ ਆ ਤਾਂ ਉਹਦੇ ਨਾਲ ਰੁਜ਼ਗਾਰ ਦੇ ਸਾਧਨ ਵੀ ਬਣਦੇ ਆ। ਕਿਸੇ ਨੇ ਪੈਟਰੋਲ ਪੰਪ ਖੋਲ੍ਹ ਲੈਣਾ, ਕਿਸੇ ਨੇ ਉੱਥੇ ਢਾਬਾ ਖੋਲ੍ਹਣਾ, ਕਿਸੇ ਨੇ ਹੋਟਲ ਬਣਾਉਣਾ, ਕਿਸੇ ਨੇ ਹੋਰ ਕਈ ਤਰ੍ਹਾਂ ਦਾ ਕੋਈ ਵਾਸ਼ਿੰਗ ਸੈਂਟਰ ਖੋਲ੍ਹੇਗਾ। ਸੋ ਇਹਦੇ ਨਾਲ ਜਿਹੜਾ ਰੁਜ਼ਗਾਰ ਦੇ ਵਿੱਚ ਵਾਧਾ ਹੋਏਗਾ, ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਔਰ ਖਾਸ ਕਰਕੇ ਮੈਂ ਸ਼ਾਹਕੋਟ ਦੇ ਜਿਹੜੇ ਨਿਵਾਸੀ ਆ, ਉਹਨਾਂ ਦੇ ਨਾਲ ਵਾਅਦਾ ਕਰਨਾ ਚਾਹੁੰਦਾ ਕਿ ਜਿਹੜਾ ਹਰ ਸਾਲ ਜਦੋਂ ਬਰਸਾਤ ਆਉਂਦੀ ਹੈ ਤਾਂ ਲੋਕਾਂ ਨੂੰ ਡਰ ਸਤਾਉਂਦਾ ਕਿ ਕਿਤੇ ਹੜ੍ਹ ਨਾ ਆ ਜਾਵੇ, ਬੰਨ੍ਹ ਨਾ ਟੁੱਟ ਜਾਵੇ। ਔਰ ਅਸੀਂ ਬੰਨਾਂ ਨੂੰ ਪੱਕੇ ਕਰਨ ਦੇ ਲਈ ਸੈਂਟਰ ਗਵਰਨਮੈਂਟ ਤੋਂ ਕਰੀਬ 125 ਕਰੋੜ ਰੁਪਏ ਦਾ, 125 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ, ਉਹ ਪਾਸ ਕਰਾ ਕੇ ਇੱਥੇ ਬੰਨ੍ਹ ਦੇ ਉੱਤੇ 90 ਕਿਲੋਮੀਟਰ ਸੜਕ ਹੈ ਜਿਹੜੀ ਗਿੱਦੜ ਪਿੰਡੀ ਤੋਂ ਲੈ ਕੇ ਫਿਲੌਰ ਤੱਕ, ਉਹ ਸੜਕ ਤਿਆਰ ਕਰਾਵਾਂਗੇ, ਬੰਨਾਂ ਨੂੰ ਮਜ਼ਬੂਤ ਕਰਾਵਾਂਗੇ ਤਾਂ ਕਿ ਹਰ ਸਾਲ ਦਾ ਜਿਹੜਾ ਡਰ ਹੈ ਹੜ੍ਹਾਂ ਦਾ, ਉਹ ਡਰ ਹੈ ਜਿਹੜਾ ਜਨਤਾ ਤੋਂ ਦੂਰ ਹੋ ਸਕੇ। ਔਰ ਇੱਥੋਂ ਦੀਆਂ ਜਿਹੜੀਆਂ ਸੜਕਾਂ, ਚਾਹੇ ਉਹ ਪ੍ਰਧਾਨ ਮੰਤਰੀ ਜਿਹੜੀਆਂ ਯੋਜਨਾ ਦੇ ਵਿੱਚੋਂ ਹੈ, ਗ੍ਰਾਮ ਯੋਜਨਾ ਦੇ ਵਿੱਚ, ਪੰਚਾਇਤੀ ਜਿਹੜੀਆਂ ਯੋਜਨਾ ਦੇ ਵਿੱਚ ਹੈ, ਉਹਨਾਂ ਸਾਰੀਆਂ ਸੜਕਾਂ ਨੂੰ ਜਿਹੜਾ ਨਵਾਂ ਬਣਾਵਾਂਗੇ ਤਾਂ ਕਿ ਇੱਥੋਂ ਦੇ ਲੋਕ ਵੀ ਹੈ ਜਿਹੜੇ ਉਹਨਾਂ ਨੂੰ ਮਹਿਸੂਸ ਹੋ ਸਕੇ ਕਿ ਨਰਿੰਦਰ ਮੋਦੀ ਜੀ ਜਿਹੜੇ ਹੈ ਡਿਵੈਲਪਮੈਂਟ ਕਰਵਾਉਂਦੇ ਆ ਔਰ ਚੌਪੱਖੀ ਡਿਵੈਲਪਮੈਂਟ ਹੈ ਜਿਹੜੀ ਹਰ ਪਾਸੇ ਕਰਵਾਉਂਦੇ।
ਰਿੰਕੂ ਭਾਈ, ਦੇਖਿਆ ਜਾਂਦਾ ਕਿ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਬੀਜੇਪੀ ਆਗੂਆਂ ਦਾ, ਕਿੱਦਾਂ ਦੇਖਦੇ ਹੋ?
ਦੇਖੋ, ਕਿਸਾਨ ਆ ਜਿਹੜੇ ਸਾਡੇ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਕਿਉਂਕਿ ਕਿਸਾਨ ਜਦੋਂ ਇਸ ਦੇਸ਼ ਨੂੰ ਜ਼ਰੂਰਤ ਸੀ ਤਾਂ ਕਿਸਾਨਾਂ ਨੇ ਇਸ ਦੇਸ਼ ਦੇ ਲਈ ਅਨਾਜ ਦੀ ਜਿਹੜੀ ਪੈਦਾਵਾਰ ਕੀਤੀ ਤਾਂ ਕਿ ਦੇਸ਼ ਦੇ ਲੋਕ ਆ ਜਿਹੜੇ ਉਹਨਾਂ ਦਾ ਪੇਟ ਭਰਿਆ ਜਾ ਸਕੇ, ਅਨਾਜ ਦੇ ਭੰਡਾਰ ਭਰੇ ਜਾ ਸਕਣ। ਪਰ ਅੱਜ ਜਿਹੜਾ ਕਿਸਾਨ ਮੈਂ ਸਮਝਦਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਗੁੰਮਰਾਹ ਹੋਇਆ, ਤਾਂ ਇਹ ਜਿੰਨੀਆਂ ਵੀ ਉਹਨਾਂ ਦੀਆਂ ਸ਼ਰਤਾਂ ਜਾਂ ਜਿਹੜੀਆਂ ਉਹਨਾਂ ਦੀਆਂ ਮੰਗਾਂ, ਮੇਰਾ ਖਿਆਲ ਕਿ ਕਾਫੀ ਤਾਂ ਮੰਗਾਂ ਮੰਨੀਆਂ ਜਾ ਚੁੱਕੀਆਂ, ਜਿਹੜੀਆਂ ਥੋੜ੍ਹੀਆਂ ਬਹੁਤੀਆਂ ਹੈਗੀਆਂ, ਇਹਨਾਂ ਨੂੰ ਬੈਠ ਕੇ ਜਿਹੜਾ ਹੱਲ ਕੀਤਾ ਜਾ ਸਕਦਾ।
ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੇ ਇਲੈਕਸ਼ਨ ਲੜੀ ਜਾ ਰਹੀ ਹੈ?
ਮੁੱਦਾ ਟੋਟਲ ਔਰ ਟੋਟਲ ਡਿਵੈਲਪਮੈਂਟ ਹੈ।
ਚਾਹੇ ਉਹ ਰੇਲਵੇ ਨੂੰ ਲੈ ਕੇ ਹੋਵੇ, ਚਾਹੇ ਐਵੀਏਸ਼ਨ ਨੂੰ ਲੈ ਕੇ ਹੋਵੇ, ਚਾਹੇ ਉਹ ਜਿਹੜੇ ਨੈਸ਼ਨਲ ਹਾਈਵੇ ਆ ਸੜਕਾਂ ਨੂੰ ਲੈ ਕੇ ਹੋਵੇ। ਅੱਜ ਜਿਹੜਾ ਸਾਡਾ ਸੂਬਾ ਆ ਉਹਦੇ ਵਿੱਚ ਜ਼ਰੂਰਤ ਆ ਔਰ ਜਲੰਧਰ ਦੇ ਜਿਹੜੇ ਸਟੇਸ਼ਨ ਆ ਇਹ ਅਪਗ੍ਰੇਡ ਹੋ ਰਹੇ ਆ ਔਰ ਇਸ ਲੜੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਰੂਰਲ ਸਾਈਡ ਦੇ ਉੱਤੇ ਫਿਲੌਰ ਦਾ ਜੰਕਸ਼ਨ ਵੀ ਬਣ ਰਿਹਾ, ਨਕੋਦਰ ਸ਼ਾਹਕੋਟ ਦੇ ਜੰਕਸ਼ਨ ਵੀ ਆ, ਇਹਨਾਂ ਨੂੰ ਵੀ ਜਿਹੜਾ ਇਹਨਾਂ ਦੀ ਵੀ ਡਿਵੈਲਪਮੈਂਟ ਹੈ ਜਿਹੜੀ ਕੇਂਦਰ ਸਰਕਾਰ ਤੋਂ ਕਰਵਾਈ ਜਾਏਗੀ।
ਚਰਨਜੀਤ ਚੰਨੀ ਵੱਲੋਂ ਲਗਾਤਾਰ ਤੁਹਾਡੇ ਤੇ ਤੰਜ ਕੱਸਿਆ ਜਾ ਰਿਹਾ, ਦਲ ਬਦਲੂ ਹੈਗੇ ਆ।
ਦੇਖੋ, ਚਰਨਜੀਤ ਸਿੰਘ ਚੰਨੀ ਜੀ ਮੈਨੂੰ ਲੱਗਦਾ ਉਹਨਾਂ ਨੂੰ ਡਰ ਸਤਾ ਰਿਹਾ। ਟਿਕਟ ਤਾਂ ਲੈ, ਇਲੈਕਸ਼ਨ ਤਾਂ ਲੜ ਲਏ, ਪਰ ਜਦੋਂ ਮੁਹੱਲਿਆਂ 'ਚ ਜਾਂਦੇ ਆ, ਇਲਾਕਿਆਂ 'ਚ ਫਿਰਦੇ ਆ, ਤਾਂ ਉੱਥੇ ਜਾ ਕੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਤਾਂ ਪਰਿਵਾਰ ਰਿੰਕੂ ਦਾ, ਇਹ ਤਾਂ ਰਿੰਕੂ ਦੇ ਸਪੋਰਟਰ ਆ, ਕਿਉਂਕਿ ਕਾਉਂਸਲਰ ਵੀ ਰਿਹਾ, ਐਮਐਲਏ ਵੀ ਰਿਹਾ ਔਰ ਮੈਂਬਰ ਪਾਰਲੀਮੈਂਟ ਵੀ ਰਿਹਾ, ਤਾਂ ਤਕਰੀਬਨ ਹਰ ਪਾਸੇ ਜਿਹੜਾ ਪਿਆਰ ਬਣਿਆ, ਤੇ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਉਹ ਗੱਲਾਂ ਕਰ ਰਹੇ ਉਹਨਾਂ ਦੀ ਫਰਸਟ੍ਰੇਸ਼ਨ, ਉਹਨਾਂ ਦਾ ਡਰ ਹੈ।
ਜਿੱਦਾਂ ਆਮ ਆਦਮੀ ਪਾਰਟੀ ਕਹਿ ਰਹੀ ਆ 13 ਦੀਆਂ 13 ਹੀ ਜਿਹੜੀਆਂ ਸੀਟਾਂ ਲਵਾਂਗੇ, ਕਿਸ ਤਰ੍ਹਾਂ ਦੇਖਦੇ? 13-0 ਕਹਿ ਰਹੇ ਨਾ ਉਹ।
ਦੇਖੋ, ਤੇ 13-0 ਆਮ ਆਦਮੀ ਪਾਰਟੀ ਤਾਂ ਉਹ ਵਾਲਾ ਝੂਠ ਬੋਲਦੀ ਹੈ ਜਿਹਦੇ ਤੇ ਯਕੀਨ ਕਰਨਾ ਵੀ ਜਿਹੜਾ ਬੰਦਾ ਸੋਚ ਨਹੀਂ ਸਕਦਾ ਉਹਦੇ ਤੇ। ਮੈਨੂੰ ਇਹ ਲੱਗਦਾ ਕਿ 13-0 ਦੀ ਬਜਾਏ 0-13 ਨਾ ਹੋ ਜਾਵੇ, ਇਦਾਂ ਦੇ ਅੰਕੜੇ ਵੀ ਆ ਸਕਦੇ।
ਠੀਕ ਹੈ sir, thank you.
Subscribe to One India channel and never miss an update.